ਮੈਂ ਤੇਰਾ, ਮੈਂ ਤੇਰਾ ਸੱਯਦ ਬੁੱਲ੍ਹੇ ਸ਼ਾਹ।
ਜਿਹੜੀ ਇਨਸਾਨੀਅਤ ਦੀ ਤਲੀਮ ਹੈ, ਉਹ ਹਰ ਇੱਕ ਜ਼ਰੂਰੀ ਹੁੰਦੀ ਹੈ। ਉਹ ਪ੍ਰਾਪਤ ਕਰਨ ਵਾਸਤੇ ਤਾਂ ਬਹੁਤ ਵੱਡੇ ਵੱਡੇ ਆਚਾਰੀਆਂ ਵਰਗਿਆਂ ਨੇ, ਰਜਨੀਸ਼ ਵਰਗਿਆਂ ਨੇ ਡੇਢ ਡੇਢ ਲੱਖ ਰੁਪਏ ਕੱਢੇ। ਆਪਾਂ ਤਾਂ ਦੋ ਕਿਤਾਬਾਂ ਨਹੀਂ ਪੜ੍ਹ ਸਕਦੇ, ਉਹਦੀ ਸਿਰ ਨੂੰ ਚੱਕਰ ਆਉਣ ਲੱਗ ਜਾਂਦੇ ਆ। ਕੋਈ ਜਿਹੜੇ ਪੜ੍ਹ ਸਕਦੇ ਆ, ਪੜ੍ਹਨਾ ਚਾਹੀਦਾ, ਸੁਣਨ ਵਾਲੇ ਆ। ਸਜੈ ਪਾਸ ਬੁਲਾਇਆ ਭੂਪ ਸੁਣਾਵੇ, ਸੋਹਣ ਪ੍ਰੀਤ ਨੂਰ ਦੀ ਬਾਂਸਰੀ ਕਰਕੇ ਤਾਲ ਮਟੋਲ। ਦੁਰਯੋਧਨ ਕਹਿੰਦਾ, ਨੂਰ ਦੀ ਪ੍ਰੀਤ ਪਾ ਕੇ ਤਾਲ ਮਟੋਲ ਜਿਹਾ ਕਰਦੇ ਵੀ ਦੋਏ ਠਹਿਰ ਜੋ ਫੇਰ ਆ ਜੋ ਐ ਪੱਟੇ ਸਿੱਧੀ ਸਭਾ ਦੇ ਵਿੱਚ ਵਗਾਹ ਚੱਲਦੀ।
50 ਰੁਪਏ ਜੀ ਗੁਪਤ ਦਾਨ।
ਅਜੇ ਭਗਵਾਨ ਕ੍ਰਿਸ਼ਨ ਤੇ ਪਾਂਡੋ ਤਾਂ ਬੋਲੇ ਨਾ, ਭੀਮ ਸੈਨ ਉੱਠ ਕੇ ਹੁਣ ਆਪਣਾ ਬਿਆਨ ਦਿੰਦਾ ਹੈ, ਜਿਹੜਾ ਦੂਤ ਸੀ ਨਾ ਚਿੱਠੀ ਲੈ ਕੇ ਗਿਆ।
ਹੋ ਜੂ ਝਰਨਾ ਧਰਮ ਤਰਾਜੂ ਪਾ ਕੇ ਤੂੰ ਭੁੱਲ ਜਾਵੀਂ ਨਾ, ਹੁਣ ਕਰਨ ਧਿਆਨ ਨਹੀਂ ਰੱਖਦੇ।
ਇਹਨਾਂ ਵੱਲੋਂ ਸਨਮਾਨ ਕੀਤਾ ਗਿਆ ਸੀ। ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੀ ਸੰਗਤ ਦਾ। ਆਓ ਨਾਲ ਦੀ ਪਾਸੇ ਸਾਡੇ ਪ੍ਰਬੰਧਕਾਂ ਕੋਲੇ ਮਾਈਕ ਲੱਗਿਆ ਹੈ, ਉਹਨਾਂ ਨੇ ਵੀ ਬਹੁਤ ਸਾਰੀਆਂ ਜਿਹੜੀਆਂ ਜ਼ਰੂਰੀ ਬੇਨਤੀਆਂ ਆਪ ਜੀ ਨਾਲ ਕਰਨੀਆਂ ਨੇ।
ਮੇਰਾ ਤੁਣਕਾ ਯਾਰ।
ਪਤਾ ਕਿ ਕੋਈ ਕਰਨਾ ਭਾਵਨਾ ਦੇ ਨਾਲ ਬੈਠਣ ਦੀ ਕਿਰਪਾਲਤਾ ਕਰੋ। ਜਿਸ ਤਰ੍ਹਾਂ ਸਾਡੀਆਂ ਭੈਣਾਂ ਪਿਆਰ ਦੇ ਨਾਲ, ਪ੍ਰੇਮ ਦੇ ਨਾਲ ਭਰਾਵਾਂ ਲੋਕਾਂ ਦਾ ਹੈ ਤੇ ਬਿਨ ਭਾਗਾਂ ਸਤ ਸੰਗ ਨਾ ਲੱਭੈ। ਬਈ ਜਦੋਂ ਆਪਾਂ ਇਕੱਠ ਦੇ ਵਿੱਚ ਜਾਵਾਂਗੇ, ਸਤਸੰਗ ਵਿੱਚ ਜਾਵਾਂਗੇ, ਕਈ ਵਾਰੀ ਉੱਥੇ ਪਤਾ ਨਹੀਂ ਹੁੰਦਾ ਕਿ ਕਿਸੇ ਬੁਲਾਰੇ ਦੀ ਗੱਲ ਹੀ ਸਾਡੇ ਜ਼ਿੰਦਗੀ 'ਚ ਮੋੜ ਪਾ ਦੇ। ਇਸੇ ਨੂੰ ਤਾਂ ਸਤਸੰਗ ਕਹਿੰਦੇ। ਕਹਿੰਦੇ ਜਿੰਨੇ ਭਗਤ ਹੋਏ, ਰੱਬ ਦੇ ਪਿਆਰੇ ਹੋਏ, ਉਹਨਾਂ ਨੇ ਪਹਿਲਾਂ ਸੱਚ ਆਏ ਵਾਰੀ ਹੋਰ ਵੀ ਕਥਾਵਾਂ ਸੁਣੀਆਂ ਲੋਕਾਂ ਨੇ ਤੇ ਪਰ ਆਪਣੇ ਨਾਲ ਲੋਕਾਂ ਦਾ ਦਿਮਾਗ ਚੇਤੰਨ ਹੈ, ਆਪਣੇ ਨਾਲ ਲੋਕ ਸੁਸਤ ਹੈ।
ਸੋ ਲਾਈਨ ਬਣਾ ਕੇ ਮੱਥਾ ਟੇਕ।
ਬਹੁਤ ਬਖਸ਼ਿਆ
ਉਹ ਬਣਾ ਕੇ ਦੇਖ ਕੇ ਗੜਾਸੀ ਮਾਰੇ।
ਜੇ ਸਾਰੀ ਉਮਰ ਦਿਨ ਰਾਤ ਲੱਗੇ ਰਹੀਏ, ਕਿਤਾਬ ਨਹੀਂ ਮੁੱਕਾ ਤੋਂ ਮਹਾਭਾਰਤ ਦੀ ਕਥਾ ਸੁਣਨੀ।
ਜੇ ਚੌਥਾ ਜਾਣਾ ਹੁੰਦਾ ਆਪਾਂ ਚੱਲੇ।
ਮੈਂ ਕਿਹਾ ਵੀ ਚਲੋ ਅਸੀਂ ਤਾਂ ਸੇਵਾ ਹੀ ਕਰਨੀ ਆ, ਜੋ ਤੁਸੀਂ ਹੁਕਮ ਕਰੋਗੇ ਠੀਕ ਹੈ।
ਮੈਂ ਕਿਹਾ ਵੀ ਕੋਈ ਗੱਲ ਨਹੀਂ। ਪਰਬ ਆ ਕਿਤੇ ਆਪ ਜੇ ਗਿਣੀਏ ਨਾ 18 ਪਰਬ ਹੈ ਮਹਾਭਾਰਤ। ਆਪਾਂ ਕਹਿੰਦੇ ਆ ਵੀ ਪਾਂਡਵਾਂ ਦੇ 13 ਸਾਲ
ਚੱਲ।
20 ਰੁਪਏ ਜੀ ਹੋਰ ਗੁਪਤ ਦਾਨ, 20 ਰੁਪਏ ਹੋਰ ਗੁਪਤ ਦਾਨ।
ਪੂਰੇ ਹੋ ਗਏ, ਕਿਉਂਕਿ 13 ਸਾਲ ਦਾ ਕਸੌਟਾ ਲਿਖਿਆ ਸੀ ਦੁਰਯੋਧਨ ਨੇ। ਉਹ ਕਹਿੰਦਾ, ਦੁਰਯੋਧਨ ਕਹਿੰਦਾ ਵੀ ਅਸੀਂ ਨਾਲ ਸਭਾ ਲਾ ਕੇ ਔਰ ਇਹਨਾਂ ਦੀ ਲਿਖਤ ਕਰਾ ਕੇ ਤੇ ਇਹਨਾਂ ਨੂੰ ਜੰਗਲਾਂ ਵਿੱਚ ਭੇਜ ਦੇਵਾਂ। ਜਦ ਉੱਤੋਂ ਦੀ ਜਾਣ ਲੱਗੇ
1000 ਰੁਪਇਆ ਜੀ ਬਾਬਾ ਜੀ ਦੇ।
ਇਹਨਾਂ ਨੇ ਉਹ ਭਗਵਾਨ ਨੇ ਸਾਡੀ ਇੱਜ਼ਤ ਅੱਲਾ ਨੇ ਸਲਾਮਤ ਕਰਤੀ, ਕਿਉਂਕਿ ਦੁਨੀਆ ਨੂੰ ਸਜ਼ਾ ਕੀ ਹੈ, ਜਦੋਂ ਮੰਨੇ ਕੇ ਹੱਥ ਬੰਨ੍ਹ ਉਹਨੇ ਛੱਡ ਦੇ।
ਨਾ।
ਹੁਣ ਇਹਨਾਂ ਦੋਨਾਂ ਨੇ ਜਾ ਕੇ ਹਸਤਨਾਪੁਰੀ ਜਾ ਕੇ ਕਿਹਾ ਕਿ ਅਸੀਂ ਉਹਦਾ ਸਾਲਾ ਸੀ ਜਿਹੜਾ ਉਹ ਤਾਂ ਮਾਰਿਆ ਗਿਆ।
ਦੇਖੋ, ਅਸੀਂ ਤੁਰਦੇ ਹੁਣ ਯਾਤਰਾ ਕਰਦੇ ਹਾਂ ਉਧਰ ਨੂੰ, ਆਪਦੇ ਪਿੰਡ ਅੰਨੀ ਨੂੰ। ਉਹ ਜਿਹੜੇ ਮੁੰਡੇ ਨਾਲ ਆਏ ਸੀ, ਉਹ ਯਾਰ ਲੰਘ ਗਿਆ, ਉਹ ਕਿਸੇ ਮੁੰਡਿਆਂ ਨਾਲ ਹੋਰ ਲੰਘ ਗਿਆ, ਦੋਸਤਾਂ ਨਾਲ। ਅਸੀਂ ਉਹਦੇ ਨਾਲ ਆਏ ਸੀਗਾ, ਹੁਣ ਉਹ ਲੰਘ ਗਿਆ, ਅਸੀਂ ਤੁਰ ਕੇ ਜਾਂਦੇ ਹਾਂ। ਆਪਾਂ ਇੱਥੇ ਆਏ ਸੀ ਆਪਣੇ ਦੀਪਗੜ੍ਹ, ਰਾਮਗੜ੍ਹ ਚੱਲੇ ਹਾਂ ਹੁਣ ਆਪਦੇ ਪਿੰਡ।
ਦੀਪਗੜ੍ਹ ਤੋਂ ਗਾਂਹ ਗਾ ਮਾੜਾ ਜਿਹਾ ਵਿਚਾਲੇ ਜੀ ਆ।
ਹਾਂ, ਵਿਚਾਲੇ ਹੀ ਆ ਬਸ, ਦੀਪਗੜ੍ਹ ਤੇ ਭਦੌੜ ਦੇ ਵਿਚਾਲੇ। ਤੇ ਮਰਦੱਸਾ ਬਾਬਾ ਦੇ ਤੁਸੀਂ ਜਾਣਦੇ ਹੋਵੋਗੇ, ਤੇ ਇੱਥੇ ਮੇਲਾ ਸੀ।
ਨਾ ਬੋਲ ਆ ਬੋਲਣਾ ਬਸ, ਉਹਨਾਂ ਨੂੰ ਪਤਾ ਲੱਗ ਗਿਆ ਮਰਦੱਸਾ।